ਇਹੋ ਜਿਹਾ ਹੱਬ ਇੱਥੇ ਤਿਆਰ ਹੋਊਗਾ ਇੱਕ ਸਾਲ ਦੇ ਅੰਦਰ ਅੰਦਰ। ਆਪਾਂ ਅੱਜ ਜੂਨ 2025 ਚੱਲ ਰਿਹਾ ਹੈਗਾ ਤੇ ਜਿਹੜੀ ਡੈਡਲਾਈਨ ਹੈਗੀ ਹੈ ਜੂਨ 2026 ਹੋਵੇਗੀ ਆਪਾਂ। ਤੇ ਇਸ ਪ੍ਰੋਜੈਕਟ ਦੇ ਅੰਦਰ ਕ੍ਰਿਕਟ ਸਟੇਡੀਅਮ ਹੋਏਗਾ, ਕ੍ਰਿਕਟ ਗਰਾਊਂਡ ਹੋਏਗੀ, ਬੈਡਮਿੰਟਨ ਕੋਰਟ, ਜਿਹੜੇ indoor facility, indoor multipurpose indoor stadium ਤੇ ਮਲਟੀਪਰਪਸ ਆਊਟਡੋਰ ਸਟੇਡੀਅਮ, ਉਹਦੀ ਫੈਸਿਲਿਟੀਜ਼ ਵੀ ਹੋਏਗੀ, ਹਾਕੀ ਦਾ ਵੀ ਸਟੇਡੀਅਮ ਹੋਏਗਾ, ਫੁੱਟਬਾਲ ਵੀ ਹੋਏਗਾ ਤੇ ਪਾਰਕਾਂ ਦੀ ਬਿਊਟੀਫਿਕੇਸ਼ਨ ਵੀ ਕੀਤੀ ਜਾਏਗੀ ਤੇ ਹੋਰ ਜਿਹੜੀਆਂ ਆਧੁਨਿਕ ਜਿਹੜੀਆਂ ਹੈਗੀਆਂ ਸਹੂਲਤਾਂ ਸਾਡੇ ਬੱਚਿਆਂ ਲਈ, ਖਿਡਾਰੀਆਂ ਨੂੰ ਜਿਹੜੇ ਦੇਣਗੇ ਅਸੀਂ, ਦਿੱਤੀਆਂ ਜ਼ਰੂਰਤ ਹੋਣਗੀਆਂ, ਚਾਹੀਦੀਆਂ ਹੋਣਗੀਆਂ, ਅਸੀਂ ਉਹ ਸਾਰੀਆਂ ਪ੍ਰੋਵਾਈਡ ਕਰਾਂਗੇ। ਤੇ ਮੈਂ ਇਸ ਵਾਰੀ ਇੱਕ ਵਾਰੀ ਫਿਰ ਸਾਰੇ ਜਲੰਧਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਖੇਡ ਪ੍ਰੇਮੀਆਂ ਨੂੰ ਇਸ ਅੱਜ ਇਨੋਗ੍ਰੇਸ਼ਨ ਦੀਆਂ, ਇਸ ਬਲਟਨ ਪਾਰਕ ਸਪੋਰਟਸ ਹੱਬ ਦੀਆਂ ਜਿਹੜਾ ਇਨੋਗ੍ਰੇਟ ਹੋਇਆ, ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਊਂਗਾ ਤੇ ਮੈਂ ਚਾਹੂੰਗਾ ਕਿ ਦੋ ਸ਼ਬਦ ਸਾਡੇ ਕੈਬਨਿਟ ਸਾਹਿਬ ਜੀ ਮਹਿੰਦਰ ਭਗਤ ਜੀ ਉਹ ਵੀ ਜ਼ਰੂਰ ਦੱਸਣਗੇ ਜੀ।
ਸਾਰੇ ਹੀ ਪੱਤਰਕਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਇੱਕ ਪਵਿੱਤਰ ਦਿਨ ਦੇ ਉੱਪਰ, ਅੱਜ ਸਤਿਗੁਰੂ ਕਬੀਰ ਸਾਹਿਬ ਦਾ ਜਨਮ ਦਿਨ ਹੈ ਔਰ ਪਵਿੱਤਰ ਦਿਹਾੜੇ ਦੇ ਉੱਪਰ ਅੱਜ ਇੱਕ ਇਤਿਹਾਸਿਕ ਸ਼ੁਰੂਆਤ ਹੋਈ ਹੈ ਜਲੰਧਰ ਸ਼ਹਿਰ ਵਾਸਤੇ। ਅਸੀਂ ਲਗਾਤਾਰ ਸੁਣਦੇ ਆਏ ਸੀ ਕਿ ਜਲੰਧਰ ਦਾ ਪਲਟਨ ਪਾਰਕ ਜੋ ਹੈ, ਉੱਥੇ ਸਪੋਰਟਸ ਹੱਬ ਬਣਨ ਜਾ ਰਿਹਾ ਹੈ ਔਰ ਅੱਜ ਉਸ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਅਗਰ ਨੀਅਤ ਹੋਏ ਤੇ ਤਾਂ ਹੀ ਕੰਮ ਹੁੰਦੇ ਹਨ। ਔਰ ਅੱਜ ਦਾ ਦਿਨ ਇਤਿਹਾਸਿਕ ਹੈ ਔਰ ਅੱਜ ਦੇ ਇਤਿਹਾਸਿਕ ਸਪੋਰਟਸ ਹੱਬ ਦੀ ਸ਼ੁਰੂਆਤ ਦੇ ਵਿੱਚ ਮੇਰੇ ਨਾਲ ਬੈਠੇ ਬਹੁਤ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਔਰ ਸਾਡੇ ਬਹੁਤ ਹੀ ਸਕਸੈਸਫੁਲ ਬਿਜ਼ਨਸਮੈਨ ਔਰ ਸਮਾਜ ਸੇਵੀ ਔਰ ਸੈਂਟਰ ਤੋਂ ਹਲਕਾ ਇੰਚਾਰਜ ਮੇਰੇ ਵੀਰ ਨਿਤਿਨ ਕੋਹਲੀ ਜੀ ਔਰ ਜਲੰਧਰ ਸ਼ਹਿਰ ਦੇ ਪ੍ਰਥਮ ਨਾਗਰਿਕ, ਜਿਨ੍ਹਾਂ ਦਾ ਖਾਸ ਕਰਕੇ ਕਿਹਾ ਜਾਏ ਤੇ ਨਿਤਿਨ ਕੋਹਲੀ ਜੀ ਦਾ, ਡਾਕਟਰ ਸਾਹਿਬ ਜੀ ਦਾ ਔਰ ਮੇਅਰ ਸਾਹਿਬ ਜੀ ਦਾ ਔਰ ਸ਼੍ਰੀ ਡਾਕਟਰ ਅਸ਼ੋਕ ਮਿੱਤਲ ਜੀ ਦਾ ਇਸ ਪ੍ਰੋਜੈਕਟ ਨੂੰ ਕਾਮਯਾਬ ਸਿਰੇ ਚੜ੍ਹਾਉਣ ਵਿੱਚ ਬਹੁਤ ਇੱਕ ਅਹਿਮ ਰੋਲ ਹੈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਔਰ ਮੈਂ ਸਾਰੇ ਜਲੰਧਰ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਅਸੀਂ ਵੀ ਇੱਥੇ ਖੇਡੇ ਛੋਟੇ ਹੁੰਦੇ, ਪਰ ਕਦੇ ਸੋਚਿਆ ਨਹੀਂ ਹੋਣਾ ਕਿ ਇੱਕ ਸਮਾਂ ਐਸਾ ਆਏਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਇਤਨਾ ਵੱਡਾ ਪ੍ਰੋਜੈਕਟ ਸਪੋਰਟਸ ਹੱਬ ਬਣਾ ਕੇ, ਕਿਉਂਕਿ ਸਾਡਾ ਸ਼ਹਿਰ ਜੋ ਹੈ ਵੈਸੇ ਵੀ ਸਪੋਰਟਸ ਸਿਟੀ ਕਹਿਲਾਉਂਦਾ ਹੈ। ਸਾਰੇ ਹੀ ਜੋ ਇੰਡਸਟਰੀ ਹੈ, ਸਭ ਤੋਂ ਜ਼ਿਆਦਾ ਇੱਥੇ ਸਪੋਰਟਸ ਦੀ ਹੈ। ਅੱਜ ਸਪੋਰਟਸ ਹੱਬ ਬਣਨ ਦੇ ਨਾਲ ਸਾਡੇ ਸ਼ਹਿਰ ਦੀ ਇੱਕ ਹੋਰ ਇੱਕ ਖੂਬਸੂਰਤੀ ਵਧੇਗੀ ਔਰ ਦੁਨੀਆ ਤੇ ਪਹਿਲੀ ਸਾਡੀ ਦੁਨੀਆ ਦਾ ਨਾਂ ਹੈ ਜੇ ਸਪੋਰਟਸ ਇੰਡਸਟਰੀ, ਅੱਜ ਸਪੋਰਟਸ ਹੱਬ ਦੇ ਨਾਲ ਵੀ ਸਾਡਾ ਸ਼ਹਿਰ ਜਾਣਿਆ ਜਾਏਗਾ। ਸੋ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਇਸ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨੈਸ਼ਨਲ ਕਨਵੀਨਰ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਯੋਗ ਅਗਵਾਈ ਹੇਠ ਪੰਜਾਬ ਚੌਮੁਖੀ ਵਿਕਾਸ ਕਰ ਰਿਹਾ ਹੈ। ਸਾਨੂੰ ਇਸ ਗੱਲ ਦਾ ਫਖਰ ਹੈ। ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਹੁਣ ਚਾਹਾਂਗਾ ਕਿ ਮੇਰੇ ਵੀਰ ਨਿਤਿਨ ਕੋਹਲੀ ਜੀ, ਜਿਹੜੇ ਕਿ ਸਪੋਰਟਸ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹ ਵੀ ਆਪਣੇ ਵਿਚਾਰ ਰੱਖਣ। ਧੰਨਵਾਦ।